ਤੂੰ ਆਖੇ ਤੇ ਕਰ ਜਾਨਾ ਵਾਂ, ਮਰਨਾ ਹੀ ਹੈ ਨਾ, ਮਰ ਜਾਨਾ ਵਾਂ। ਉਂਝ ਅੱਥਰੂ ਨਹੀਂ ਡਿੱਗਣ ਦਿੰਦਾ, ਪਰ ਜਦ ਅੰਦਰੋਂ ਖੁਰ ਜਾਨਾ ਵਾਂ। ਫੁੱਲਾਂ ਤੇ ਸਰਦਾਰੀ ਹੁੰਦੀ, ਮੈਂ ਵੇਖਾਂ ਤੇ ਠਰ ਜਾਨਾ ਵਾਂ। ਲੋਕੀ ਹੱਸ ਕੇ ਮਿਲਦੇ ਮੈਨੂੰ, ਕਸਮੇ ਮੈਂ ਤੇ ਡਰ ਜਾਨਾ ਵਾਂ। ਮੈਂ ਅੱਖਾਂ ਦੇ ਪਾਣੀ ਉੱਤੇ ਰੋਜ਼ ਇੱਕ ਜੀਵਨ ਤਰ ਜਾਨਾ ਵਾਂ। ਗੁਰਬਤ ਕਟਕਾਂ ਦੀ ਖੇਡ ਕਾਰਨ ਰੋਜ਼ ਨਿਮਾਸ਼ੀ ਹਰ ਜਾਨਾ ਵਾਂ। ਤੇ ਸ਼ਾਮੀ ਉੱਥੇ ਖੁਸ਼ੀ ਨਾ ਲੱਭੇ, ਧੰਮੀ ਜਿੱਥੇ ਤਰ ਜਾਨਾ ਵਾਂ। ਵੇਲਾ ਉਦੋਂ ਮਲਮ ਲਿਆਵੇ, ਜਦ ਮੈਂ ਸਦਮਾ ਜਰ ਜਾਨਾ ਵਾਂ। ਨਾਸਰ ਗਿਣ ਲੈ ਹਰ ਸ਼ੈ ਆਪਣੀ, ਹੁਣ ਮੈਂ ਆਪਣੇ ਘਰ ਜਾਨਾ ਵਾਂ, ਹੁਣ ਮੈਂ ਆਪਣੇ ਘਰ ਜਾਨਾ ਵਾਂ। ਉਹ ਤੱਕਦਾ ਏ, ਭੁੱਲ ਜਾਂਦਾ ਏ, ਅਗਲਾ ਬੰਦਾ ਰੁੱਲ ਜਾਂਦਾ ਏ। ਸੜਕ ਤੇ ਉਹ ਟੁਰਦਾ ਆ ਐਵੇਂ, ਜਿਵੇਂ ਨਹਿਰ ਵਿੱਚ ਫੁੱਲ ਜਾਂਦਾ ਏ। ਫਿਰ ਕੀ ਹੋਇਆ ਜੇ ਮੈਂ ਰੋਇਆ, ਭਰਿਆ ਬਰਤਨ ਡੁੱਲ ਜਾਂਦਾ ਏ। ਤੇ ਉਹਦਾ ਦਿਲ ਹੱਟੀ ਦਾ ਬੂਹਾ, ਜਿਹੜਾ ਆਵੇ ਖੁੱਲ ਜਾਂਦਾ ਏ, ਜਿਹੜਾ ਆਵੇ ਖੁੱਲ ਜਾਂਦਾ ਏ। ਤੇ ਭੋਰਾ ਭੋਰਾ ਮਰਦੇ ਪਏ ਆਂ, ਜੀਵਨ ਪੂਰਾ ਕਰਦੇ ਪਏ ਆਂ। ਡਰ ਨਹੀਂ ਲੱਗਦਾ ਰੱਬ ਦੇ ਕੋਲੋਂ, ਬੰਦਿਆਂ ਕੋਲੋਂ ਡਰਦੇ ਪਏ ਆਂ। ਤੇ ਸੋਚ ਦਾ ਬੱਦਲ ਕਾਲਾ ਚੜ੍ਹਿਆ, ਅੱਥਰੂ ਬਣ ਕੇ ਵਰਦੇ ਪਏ ਆਂ। ਜੋ ਕਰਨਾ ਸੀ ਕਰ ਨਹੀਂ ਹੋਇਆ, ਜੋ ਨਹੀਂ ਕਰਨਾ ਕਰਦੇ ਪਏ ਆਂ, ਜੋ ਨਹੀਂ ਕਰਨਾ ਕਰਦੇ ਪਏ ਆਂ। ਇਹ ਤੇਰੀ ਬੇਦਿਲੀ ਤੇ ਬੇਰੁਖੀ ਤਕਲੀਫ ਦਿੰਦੀ ਏ, ਤੇਰੇ ਗਲ ਲੱਗ ਕੇ ਰੋਵਣ ਦੀ ਕਮੀ ਤਕਲੀਫ ਦਿੰਦੀ ਏ। ਚਕੋਰਾਂ ਵਰਗੀਆਂ ਅੱਖਾਂ ਤੇ ਪਹਿਰੇ ਨੇ ਅਨਾਵਾਂ ਦੇ, ਵੇ ਚੰਨਾ ਸਾਨੂੰ ਤੇਰੀ ਚਾਨਣੀ ਤਕਲੀਫ ਦਿੰਦੀ ਏ। ਤੇ ਜ਼ਮਾਨੇ ਵਾਲਿਆਂ ਨੇ ਉਸ ਦਾ ਨਾਮ ਹਿਜਰਤ ਧਰ ਦਿੱਤਾ, ਘੜੀ ਵਸਲਾਂ ਦੀ ਜਿਹੜੀ ਪੇਸ਼ਗੀ ਤਕਲੀਫ ਦਿੰਦੀ ਏ, ਘੜੀ ਵਸਲਾਂ ਦੀ ਜਿਹੜੀ ਪੇਸ਼ਗੀ ਤਕਲੀਫ ਦਿੰਦੀ ਏ। ਇੱਕ ਗੱਲ ਹੁੰਦੀ, ਲੱਖਾਂ ਵੱਲ ਹੁੰਦੇ, ਗੱਲ ਵਾਲਿਆਂ ਨੂੰ ਗੱਲ ਰੜਕ ਜਾਂਦੀ। ਸੁਰ ਤਾਲ ਦਾ ਨਹੀਂ ਸਵਾਲ ਕੋਈ, ਸੀਨੇ ਇਸ਼ਕ ਹੋਵੇ ਅੱਗ ਭੜਕ ਜਾਂਦੀ। ਤੇ ਮੋਹ ਉਡੀਕ ਦੇ ਵਿੱਚ ਸਰਦਾਰ ਸਾਈਆਂ, ਜਦੋਂ ਯਾਰ ਆਵੇ ਤੇ ਲਾਸ਼ ਵੀ ਫੜਕ ਜਾਂਦੀ, ਜਦੋਂ ਯਾਰ ਆਵੇ ਤੇ ਲਾਸ਼ ਵੀ ਫੜਕ ਜਾਂਦੀ।
ਤੇ ਮੂੰਹੋਂ ਬੋਲ ਕਵੱਲੇ ਨਾ ਬੋਲਿਆ ਕਰ, ਹੁੰਦੇ ਖਸਮ ਨਾਰਾਜ਼ ਬੜ ਬੋਲੀਆਂ ਦੇ। ਕਾਂ ਸਿਰ ਖਾਏ, ਕੋਇਲ ਠੰਡ ਪਾਏ, ਬੜੇ ਫਰਕ ਨੇ ਵਿੱਚ ਬੋਲੀਆਂ ਦੇ, ਬੜੇ ਫਰਕ ਨੇ ਵਿੱਚ ਬੋਲੀਆਂ ਦੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।